ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਆਉਣ ਵਾਲੇ ਰਾਸ਼ਟਰਪਤੀ ਦੇ ਇੱਕ ਪ੍ਰਮੁੱਖ ਰਿਪਬਲਿਕ ਆਲੋਚਕ ਦਾ ਕਹਿਣਾ ਹੈ ਕਿ ਆਟਵਾ ਨੂੰ ਅਮਰੀਕਾ 'ਚ ਚੁਣੇ ਗਏ ਰਾਸ਼ਟਰਪਤੀ donald trump ਨੂੰ canada - ਅਮਰੀਕਾ ਸਬੰਧਾਂ ਵਿੱਚ ਸੀਨੀਅਰ ਪਾਰਟਨਰ ਵਜੋਂ ਕੰਮ ਕਰਨ ਦੇਣਾ ਪੈ ਸਕਦਾ ਹੈ, ਭਾਵੇਂ ਇਹ ਕੈਨੇਡੀਅਨ ਨੋ ਬ੍ਰਿਜ ਬਣਾ ਦਿੰਦੇ ਨੇ। ਮਿਸ਼ੀਗਨ ਵਿੱਚ ਲੰਮੇ ਸਮੇਂ ਤੋਂ ਰਿਪਬਲਿਕ ਪਾਰਟੀ ਦੇ ਅਧਿਕਾਰਿਤ ਰਣਨੀਤੀਕਾਰ ਜੈਫ ਟਿਮ, ਜਿਸ ਨੇ ਪਿਛਲੀਆਂ ਦੋ ਅਮਰੀਕੀ ਚੋਣਾਂ ਵਿੱਚ trump ਨੂੰ ਹਰਾਉਣ ਦੇ ਉਦੇਸ਼ ਨਾਲ ਅਗਵਾਈ ਕਰਨ ਵਾਲੇ ਯਤਨਾਂ ਦੀ ਮਦਦ ਕੀਤੀ, ਦਾ ਕਹਿਣਾ ਹੈ ਕਿ ਕੈਨੇਡੀਅਨ ਸਰਕਾਰ ਨੂੰ ਹੁਣ ਇਹ ਯਕੀਨੀ ਬਣਾਉਣ ਲਈ trump ਨੂੰ ਇੰਚਾਰਜ ਵਿਅਕਤੀ ਵਜੋਂ ਪੇਸ਼ ਕਰਨ ਦੀ ਜ਼ਰੂਰਤ ਹੋਵੇਗੀ ਜੋ ਯਕੀਨੀ ਬਣਾਇਆ ਜਾ ਸਕੇ ਕਿ ਇਸ ਦੌਰਾਨ ਕੈਨੇਡਾ ਦੇ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ। ਇੱਕ ਸੁਰੱਖਿਆਵਾਦੀ ਅਮਰੀਕੀ ਪ੍ਰਸ਼ਾਸਨ ਹੋਣ ਦੀ ਉਮੀਦ ਹੈ। ਮੈਨੂੰ ਲੱਗਦਾ ਕਿ donald trump ਪੜ੍ਹਨ ਲਈ ਇੱਕ ਆਸਾਨ ਵਿਅਕਤੀ ਹੈ ਅਤੇ ਪੋਕਰ ਖੇਡਣ ਵਿੱਚ ਇੱਕ ਆਸਾਨ ਵਿਅਕਤੀ ਹੈ। ਉਸ ਨੇ ਇੰਟਰਵਿਊ ਵਿੱਚ ਮਰਸੀਡੀਜ਼ ਸਟੀਫਨਸ ਨੂੰ ਕਿਹਾ ਕਿ ਦਾ ਵੈਸਟ ਬਲਾਕ ਐਤਵਾਰ ਨੂੰ ਪ੍ਰਸਾਰਿਤ ਕੀਤਾ ਗਿਆ, ਤੁਹਾਨੂੰ ਉਸ ਨਾਲ ਉਸ ਤਰੀਕੇ ਨਾਲ ਪੇਸ਼ ਆਉਣਾ ਚਾਹੀਦਾ ਹੈ ਜਿਸ ਤਰ੍ਹਾਂ ਉਹ ਸਲੂਕ ਕਰਨਾ ਪਸੰਦ ਕਰਦਾ। ਮੈਂ ਜਾਣਦਾ ਕਿ ਕੈਨੇਡੀਅਨਾਂ ਤੇ ਪਾਉਣਾ ਚਿੰਤਤ ਹੈ, ਪਰ donald trump ਸੰਯੁਕਤ ਰਾਸ਼ਟਰ ਨੂੰ ਦੋਵੇਂ ਦੇਸ਼ਾਂ ਵਿਚਕਾਰ ਸਾਂਝੇਦਾਰੀ ਵਿੱਚ ਸੀਨੀਅਰ ਭਾਈਵਾਲ ਵਜੋਂ ਦੇਖਣਾ ਪਸੰਦ ਕਰਦਾ ਨੇ। ਇਹ ਕੈਨੇਡੀਅਨਾਂ ਨੂੰ ਪਰੇਸ਼ਾਨ ਦਾ ਕਾਰਨ ਬਣ ਸਕਦਾ ਹੈ, ਪਰ ਇਹ ਉਦੇਸ਼ ਉਹਨਾਂ ਨੂੰ ਪ੍ਰਾਪਤ ਕਰਨ ਵਿੱਚ ਮਦਦ ਕਰ ਸਕਦਾ ਹੈ। ਤੇ trump ਕੈਨੇਡਾ ਨੂੰ ਪ੍ਰਧਾਨਗੀ ਦੇ ਸਰਦਾ ਹੇਠ ਵਪਾਰ, ਇਮੀਗ੍ਰੇਸ਼ਨ, ਰੱਖਿਆ ਦੇ ਖਰਚੇ ਵੱਡੇ ਦਬਾਅ ਦਾ ਜਿੱਥੇ ਸਾਹਮਣਾ ਕਰਨ ਦੀ ਉਮੀਦ ਹੈ। ਫੈਡਰਲ ਸਰਕਾਰ ਦਾ ਕਹਿਣਾ ਕਿ trump ਕੈਨੇਡਾ ਦੀ ਵਾਈਟ ਹਾਊਸ ਵਾਪਸੀ ਦੇ ਜਿੱਥੇ ਖਾਸ ਕਰਕੇ ਸੰਭਾਵਿਤ ਮਹੀਨਿਆਂ ਤੋਂ ਤਿਆਰੀ ਕਰ ਰਹੇ ਨੇ ਅਤੇ ਉਹਨਾਂ ਨੂੰ ਹੋਰ ਫਾਈਲਾਂ ਦੇ ਕਿਸੇ ਪ੍ਰਭਾਵ ਨੂੰ ਸੰਭਾਲਣ ਦੀ ਤਿਆਰੀ ਹੈ। ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਸ਼ੁੱਕਰਵਾਰ ਨੂੰ ਭਰੋਸਾ ਪ੍ਰਗਟਾਇਆ ਕਿ ਚੀਨੀ ਟੈਕਸਾਂ ਤੇ ਅਮਰੀਕਾ ਨਾਲ ਉਸ ਸਰਕਾਰ ਦੀ ਇਕਸਾਰਤਾ ਵਿੱਚ ਆਉਣ ਵਾਲੇ ਵਪਾਰਕ ਗੱਲਬਾਤ ਵਿੱਚ ਕੈਨੇਡਾ ਨੂੰ ਪੱਕੀ ਨੀਂਹ ਤੇ ਰੱਖਦੀ ਹੈ। ਉਹਨਾਂ ਨੇ ਕਿਹਾ ਕਿ trump ਪ੍ਰਸ਼ਾਸਨ ਦੇ ਅਧੀਨ ਪਿਛਲੇ ਵਪਾਰਕ ਵਿਵਾਦਾਂ ਨੇ ਸਰਹੱਦ ਪਾਰ ਵਸਤੂਆਂ ਤੋਂ ਟੈਕਸ ਤੋਂ ਕਿਸੇ ਵੀ ਦੇਸ਼ ਨੂੰ ਲਾਭ ਨਹੀਂ ਦਿਖਾਇਆ, ਜੋ ਇਹ ਯਕੀਨੀ ਬਣਾਇਆ ਜਾਇਆ ਜਾ ਸਕੇ ਕਿ ਕੈਨੇਡਾ ਨੂੰ trump ਦੇ ਅਗਲੇ ਕਾਰਜਕਾਲ ਵਿੱਚ ਵਿਦੇਸ਼ੀ ਦਰਾਮਦ ਤੇ ਟੈਕਸ ਦੇ ਵਾਧੇ ਤੇ ਛੋਟ ਦਿੱਤੀ ਜਾਵੇਗੀ। ਟਿਮ ਨੇ ਕਿਹਾ ਕਿ ਕੋਈ ਸਵਾਲ ਨਹੀਂ ਹੈ ਕਿ trump GDP ਦੇ ਘੱਟੋ ਘੱਟ 2% ਰੱਖਿਆ ਖਰਚੇ ਕਰਨ ਦੀ ਆਪਣੀ ਵਚਨਬੱਧਤਾ ਨੂੰ ਪੂਰਾ ਕਰਨ ਅਤੇ ਨਾਟੋ ਦੇ ਸਹਿਯੋਗੀ ਦੇਸ਼ਾਂ ਦੇ ਪੈਰਾਂ ਨੂੰ ਅੱਗੇ ਤੇ ਫੜਨ ਜਾਰੀ ਰੱਖੇਗਾ। ਕੈਨੇਡਾ ਲਈ ਇਹ ਇੱਕ ਪ੍ਰਭਾਵਿਤ ਤੌਰ ਤੇ ਕਮਜ਼ੋਰ ਸਥਾਨ ਹੋਵੇਗਾ, ਜਿਸ ਨੇ ਕਿਹਾ ਕਿ ਇਹ 2032 ਦੇ ਟੀਚੇ ਤੱਕ ਨਹੀਂ ਪਹੁੰਚ ਸਕੇਗਾ, ਸਰਕਾਰ ਦੀ ਉੱਥੇ ਪਹੁੰਚਣ ਦੀ ਯੋਜਨਾ ਦੇ ਤਾਜ਼ਾ ਸ਼ੰਕਿਆਂ ਦੇ ਬਾਵਜੂਦ। ਪਰ ਟਿਮ ਨੇ ਕਿਹਾ ਕਿ ਕੈਨੇਡਾ ਨੂੰ ਇਮੀਗ੍ਰੇਸ਼ਨ ਚਿੰਤਾਵਾਂ ਨੂੰ ਸੰਬੋਧਿਤ ਕਰਨ ਦੀ ਜ਼ਰੂਰਤ ਹੈ ਇਸ ਤੋਂ ਪਹਿਲਾਂ ਕਿ trump ਜਨਵਰੀ ਵਿੱਚ ਅਹੁਦਾ ਸੰਭਾਲਣ। ਵਿਸ਼ਵਾਸ ਪਾਤੀ ਚੁਣੌਤੀਆਂ ਦੇ ਮੱਦੇਨਜ਼ਰ ਉੱਤਰੀ ਅਮਰੀਕਾ ਵਿੱਚ ਪ੍ਰਵਾਸ ਨੂੰ ਵਧਾ ਰਹੀਆਂ ਨੇ। ਮੈਨੂੰ ਲੱਗਦਾ ਹੈ ਕਿ ਉੱਤਰੀ ਅਮਰੀਕਾ ਦੇ ਹਰ ਦੇਸ਼, ਕੈਨੇਡਾ, ਸੰਯੁਕਤ ਰਾਜ, ਮੈਕਸੀਕੋ, ਸਾਰਿਆਂ ਨੂੰ ਆਪਣੀਆਂ ਸਰਹੱਦਾਂ, ਦੱਖਣੀ ਸਰਹੱਦਾਂ ਤੋਂ ਪ੍ਰਵਾਸੀ ਦੀ ਆਮਦ ਨਾਲ ਬਹੁਤ ਚਿੰਤਤ ਹੋਣ ਦੀ ਜ਼ਰੂਰਤ ਹੈ, ਉਸ ਨੇ ਦੱਸਿਆ। ਇਸ ਸਾਲ ਦੀਆਂ ਚੋਣਾਂ ਦੌਰਾਨ ਟਿਮ ਨੇ ਲਿੰਕਨ ਪ੍ਰੋਜੈਕਟ ਦੇ ਮੁਹਿੰਮ ਪ੍ਰਬੰਧਕ ਅਤੇ ਮੁੱਖ ਸੰਚਾਲਨ ਅਧਿਕਾਰੀ ਵਜੋਂ ਕੰਮ ਕੀਤਾ, ਜੋ ਕਿ trump ਦੀ ਹਾਰ ਨੂੰ ਯਕੀਨੀ ਬਣਾਉਣ ਲਈ ਝੁਕੇ ਹੋਏ ਸਾਬਕਾ ਰਿਪਬਲਿਕਨ ਰਣਨੀਤੀਕਾਰਾਂ ਦੇ ਇੱਕ ਸਮੂਹ ਵਿੱਚ ਸਨ ਤੇ ਰਿਪਬਲਿਕਨਾਂ ਦੇ ਸਮੂਹਾਂ ਵਿੱਚੋਂ ਸੀ ਜੋ ਸਾਬਕਾ GOP ਸੰਸਦ ਮੈਂਬਰਾਂ ਅਤੇ trump ਦੇ ਪਹਿਲੇ ਸਥਾਨ ਪ੍ਰਸ਼ਾਸਨ ਦੇ ਮੈਂਬਰਾਂ ਨਾਲ ਇਕਜੁੱਟ ਹੋਏ ਸਨ ਤੇ USA ਉਪ ਰਾਸ਼ਟਰਪਤੀ ਕਮਲਾ ਹੈਰਿਸ ਦਾ ਸਮਰਥਨ ਕੀਤਾ। ਟਿਮ ਨੇ ਕਿਹਾ ਕਿ ਹਾਲਾਂਕਿ trump ਦੀ ਜਿੱਤ ਆਪਣੇ ਆਪ ਵਿੱਚ ਹੈਰਾਨੀਜਨਕ ਨਹੀਂ ਸੀ, ਪਰ ਉਸ ਦੀ ਜਿੱਤ ਦਾ ਆਕਾਰ ਸਿਸਟਮ ਇੱਕ ਵੱਡਾ ਝਟਕਾ ਸੀ। trump ਨੇ ਤਿੰਨ ਰਾਸ਼ਟਰਪਤੀ ਚੋਣਾਂ ਵਿੱਚ ਪਹਿਲੀ ਵਾਰ ਲੋਕਪ੍ਰਿਯ ਵੋਟ ਜਿੱਤੀ ਹੈ ਤੇ ਇਹ ਐਗਜ਼ਿਟ ਪੋਲ ਸੁਝਾਅ ਦਿੰਦੇ ਸਨ। ਉਸ ਨੌਜਵਾਨ ਅਤੇ ਗੈਰ ਕਾਲਜ ਪੜ੍ਹੇ ਲਿਖੇ ਵੋਟਰਾਂ ਵਿੱਚ ਆਪਣਾ ਸਮਰਥਨ ਵਧਾਉਂਦੇ ਹੋਏ ਲਗਭਗ ਹਰ ਰਿਵਾਇਤੀ ਡੈਮੋਕ੍ਰੈਟਿਕ ਬਲਾਕ, ਖਾਸ ਕਰਕੇ ਕਾਲੇ ਅਤੇ ਹਿਸਪੈਨਿਕ ਪੁਰਸ਼ਾਂ ਵਿੱਚ ਵਾਧਾ ਹੋਇਆ।